ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਸਵਾਗਤ ਹੈ ਜੀ ਸਾਡੇ ਚੈਨਲ ਸਮਰੱਥ ਬੁਟੀਕ ਤੇ। ਬਹੁਤ ਹੀ ਸੋਹਣੀ ਜਿਹੀ ਵੀਡੀਓ ਤੁਹਾਡੇ ਲਈ ਲੈ ਕੇ ਆਏ ਹਾਂ। ਆਪਣੇ ਜਿਹੜੇ ਸਟਿਚ ਕੀਤੇ ਸੂਟ ਨੇ, ਉਹ ਤੁਹਾਨੂੰ ਦਿਖਾਵਾਂਗੇ। ਇੱਕ ਤੁਹਾਡੇ ਮੋਸਟਲੀ ਕੁਐਸਚਨ ਹੁੰਦੇ ਨੇ ਜੀ ਵੀ ਇਹ ਵਾਲਾ ਡਿਜ਼ਾਈਨ ਲੈ ਕੇ ਆਓ, ਨੈਕ ਡਿਜ਼ਾਈਨ, ਬਾਜੂ ਡਿਜ਼ਾਈਨ ਜਾਂ ਜੋ ਵੀ ਹੈ ਨਾ ਤੁਸੀਂ ਡਿਮਾਂਡ ਕਰਦੇ ਹੋ। ਕੋਈ ਨਹੀਂ, ਆਪਾਂ ਟਰਨ ਵਾਈਜ਼ ਜਿਹੜੇ ਤੁਹਾਨੂੰ ਸਾਰੇ ਆਪਾਂ ਦਿਖਾਉਂਦੇ ਰਵਾਂਗੇ, ਸੋਹਣੇ ਸੋਹਣੇ ਡਿਜ਼ਾਈਨ ਬਣਾ ਕੇ ਦਿਖਾਉਂਦੇ ਰਵਾਂਗੇ। ਸਟਿਚਿੰਗ ਡਿਜ਼ਾਈਨ ਹੋ ਗਏ, ਕਟਿੰਗ ਹੋ ਗਏ, ਪੇਂਟਿੰਗ ਵਾਲੇ ਹੋ ਗਏ ਤੇ ਆਪਣੇ ਜਿਹੜੇ ਰੈਡੀ ਸੂਟ ਕੀਤੇ ਸੂਟ ਨੇ, ਉਹ ਤੁਹਾਨੂੰ ਅੱਜ ਦਿਖਾਵਾਂਗੇ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਜੇ ਤੁਸੀਂ ਸਾਡੇ ਚੈਨਲ ਤੇ ਨਵੇਂ ਹੋ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਤੇ ਬੈਲ ਆਈਕਨ ਜ਼ਰੂਰ ਪ੍ਰੈਸ ਕਰਿਓ ਜੀ। ਸੂਟ ਦਿਖਾਉਣੇ ਆਪਾਂ ਸ਼ੁਰੂ ਕਰਦੇ ਹਾਂ। ਇੱਕ ਤੁਹਾਡਾ ਕੁਐਸਚਨ ਹੁੰਦਾ ਜੀ ਪ੍ਰੋਸੈਸਿੰਗ ਮੋਡ, ਆਪਣਾ ਪੇਮੈਂਟ ਮੋਡ ਪੁੱਛਦੇ ਹੁੰਦੇ ਹੋ ਤੁਸੀਂ ਕਿਵੇਂ ਹੈ। ਆਪਾਂ ਜੀ ਆਨਲਾਈਨ ਚਾਰਜੇਸ ਹੀ ਲੈਂਦੇ ਆ, ਆਨਲਾਈਨ ਪੇਮੈਂਟ ਲਈ ਜਾਊਗੀ। ਜੋ ਵੀ ਤੁਹਾਨੂੰ ਸੂਟ, ਪ੍ਰਿੰਟ ਸੂਟ ਪਸੰਦ ਆਉਂਦਾ, ਉਹਦੀ ਫੁੱਲ ਪੇਮੈਂਟ ਹੋਊਗੀ, ਕਿਉਂਕਿ ਉਹ ਆਪਾਂ ਨਾਲ ਦੀ ਨਾਲ ਡਿਸਪੈਚ ਕਰਨਾ ਹੁੰਦਾ ਜੀ। ਤੁਸੀਂ ਫੁੱਲ ਪੇਮੈਂਟ ਕਰ ਦਿਓ, ਪ੍ਰੋਪਰ ਆਪਣਾ ਐਡਰੈਸ ਵਗੈਰਾ ਭੇਜਿਓ ਤੇ ਆਪਾਂ ਡਿਸਪੈਚ ਕਰ ਦੇਵਾਂਗੇ। ਬਾਕੀ ਜੇ ਤੁਸੀਂ ਸੂਟ ਰੈਡੀ ਕਰਾਉਣਾ, ਤੁਸੀਂ ਹਾਫ ਪੇਮੈਂਟ ਵੀ ਕਰ ਸਕਦੇ ਹੋ, ਫੁੱਲ ਵੀ, ਉਹ ਤੁਹਾਡੀ ਇੱਛਾ ਜੀ। ਬਾਕੀ ਤੁਸੀਂ ਕੋਰੀਅਰ ਟਾਈਮ, ਜਦੋਂ ਆਪਾਂ ਕੋਰੀਅਰ ਤੁਹਾਡੇ ਡਿਸਪੈਚ ਕਰਨਾ, ਫੁੱਲ ਪੇਮੈਂਟ ਉਦੋਂ ਵੀ ਕਰ ਸਕਦੇ ਹੋ। ਹਾਂਜੀ, ਆਜੋ ਆਪਾਂ ਸੂਟ ਦਿਖਾਉਣੇ ਸ਼ੁਰੂ ਕਰਦੇ ਹਾਂ। ਇਹ ਵਾਲਾ ਸੂਟ ਹੈ, ਤੁਸੀਂ ਚੈੱਕ ਕਰ ਸਕਦੇ ਹੋ। ਬਰਬਰੀ ਦਾ ਦੁਪੱਟਾ ਰਹੂਗਾ, ਬਰਬਰੀ ਦਾ ਹੀ ਸੂਟ ਹੈ। ਬਰਬਰੀ ਤੇ ਚਾਹੇ ਮਸ਼ੀਨ ਵਰਕ ਲਾ ਲਓ ਤੁਸੀਂ, ਚਾਹੇ ਸਟਿਚਿੰਗ, ਇੰਨੀ ਕੁ ਜ਼ਿਆਦਾ ਔਖੀ ਹੈ ਨਾ ਇਸ ਤੇ ਸਟਿਚਿੰਗ ਕਰਨੀ। ਤੇ ਇਹ ਆਪਾਂ ਰੈਡੀ ਕੀਤਾ ਜੀ ਇਸ ਤਰ੍ਹਾਂ ਦਾ ਨੈਕ ਡਿਜ਼ਾਈਨ ਬਣਾਇਆ। ਇਹਨਾਂ ਦਾ ਛੋਟਾ ਨੈਕ ਬਣਿਆ ਸੀਗਾ, 5 ਇੰਚ ਦਾ ਨੈਕ ਜਿਹੜਾ ਡਿਜ਼ਾਈਨ ਤਿਆਰ ਹੈ, ਤਾਂ ਆਪਾਂ ਨੇ ਇਸ ਤਰ੍ਹਾਂ ਦਾ ਡਿਜ਼ਾਈਨ ਬਣਾਤਾ। ਜੇ ਤੁਹਾਨੂੰ ਇਹ ਡਿਜ਼ਾਈਨ ਦੀ ਵੀਡੀਓ ਚਾਹੀਦੀ ਹੈ, ਤੁਸੀਂ ਸਾਨੂੰ ਮੈਸੇਜ ਕਰ ਸਕਦੇ ਹੋ, ਕਮੈਂਟ ਕਰ ਸਕਦੇ ਹੋ, ਉਹ ਵੀ ਅਸੀਂ ਤੁਹਾਡੇ ਲਈ ਲੈ ਕੇ ਆਵਾਂਗੇ। ਬਾਕੀ ਇਸ ਤਰ੍ਹਾਂ ਆਪਾਂ ਨੇ ਚਾਕਾਂ ਵਗੈਰਾ ਤੇ ਸਾਰੇ ਇਸ ਤਰ੍ਹਾਂ ਦੀ ਹੀ ਰੱਖੀ ਹੈ ਜੀ। ਬਾਕੀ ਇਹਨਾਂ ਨੂੰ ਨਾ ਟਾਫਟਾ ਲੱਗਦਾ, ਟਾਫਟੇ ਨਾਲ ਬਹੁਤ ਸੋਹਣੀ ਹੋ ਜਾਂਦੀ ਹੈ ਬਰਬਰੀ। ਜਿਵੇਂ ਜਾਰਜਟ ਤੇ ਵੀ ਕਈ ਤਾਂ ਸਿੰਪਲ ਲਾਈਨਿੰਗ ਵੀ ਲਾ ਲੈਂਦੇ ਨੇ, ਚੱਲ ਤਾਂ ਫਿਰ ਵੀ ਜਾਂਦਾ ਚਲੋ ਹਨਾ। ਬਾਕੀ ਜੇ ਤੁਸੀਂ ਟਾਫਟਾ ਲਾਉਂਗੇ ਤਾਂ ਬਹੁਤ ਜ਼ਿਆਦਾ ਸੋਹਣੀ ਫਿਨਿਸ਼ਿੰਗ ਆਊਗੀ। ਇਹ ਤੁਸੀਂ ਚੈੱਕ ਕਰ ਸਕਦੇ ਹੋ। ਇਸ ਤੇ ਆਪਾਂ ਨੇ ਇਹ ਜ਼ਿਆਦਾ ਡੀਪ ਨੈਕ ਨਹੀਂ ਪਾਉਂਦੇ, ਤਾਂ ਆਪਾਂ ਨੇ ਜਿਹੜਾ ਇਹ ਪੈਚ ਐਡ ਔਨ ਕੀਤਾ ਇਸ 'ਚ। ਇਸ ਤਰ੍ਹਾਂ ਦਾ ਵੀ ਤੁਸੀਂ ਬਣਵਾ ਸਕਦੇ ਹੋ। ਦੁਪੱਟੇ ਸਾਰਿਆਂ ਦੇ ਹੀ ਟਾਈ ਡਾਈ ਕਰਵਾਏ ਗਏ ਨੇ ਜੀ, ਤੇ ਇਸ ਤਰ੍ਹਾਂ ਫਿਰ ਚਾਕਾਂ ਤੇ ਕੰਮ ਆਊਗਾ। ਅੱਗੇ ਜੀ ਜਿਹੜਾ ਇਹ ਸੂਟ ਦੇਖ ਰਹੇ ਹੋ, ਸੇਮ ਡਿਜ਼ਾਈਨ ਦਾ ਬਣਿਆ। ਇਹਨਾਂ ਦੇ ਪੌਂਚਿਆਂ ਤੇ ਸਲਵਾਰ ਕਿੱਥੇ ਆ ਦੀ ਸਲਵਾਰ ਦਿਖਾਇਓ। ਇਸ ਤਰ੍ਹਾਂ ਜਿਹੜਾ ਬਾਜੂ ਤੇ ਕੰਮ ਮਿਲੂਗਾ ਤੁਹਾਨੂੰ, ਵਰਕ ਹੋਇਆ ਹੋਇਆ ਜੀ, ਤੇ ਛੋਟੇ ਚਾਕ ਬਣਾਏ ਗਏ ਨੇ, ਫੋਰ ਸਾਈਡ ਫਿਨਿਸ਼ਿੰਗ ਆਊਗੀ ਤੇ ਬਹੁਤ ਪਿਆਰੀ ਜਿਹੀ ਬਾਟਮ ਰੈਡੀ ਹੋਈ ਹੈ। ਦੁਪੱਟੇ ਦੀ ਫਿਨਿਸ਼ਿੰਗ ਰਹਿੰਦੀ ਹੈ ਜੀ, ਟਾਈ ਡਾਈ ਕਰਾਇਆ ਗਿਆ ਜਸਟ। ਤੇ ਇਹਦੀ ਬਾਟਮ ਵੀ ਬਹੁਤ ਪਿਆਰੀ ਬਣੀ ਆ, ਇਹ ਤੁਸੀਂ ਚੈੱਕ ਕਰ ਸਕਦੇ ਹੋ। ਬਾਟਮ ਤੇ ਵੀ ਬਹੁਤ ਜ਼ਿਆਦਾ ਸੋਹਣਾ ਵਰਕ ਹੋਇਆ, ਫੁੱਲ ਫਿਨਿਸ਼ਿੰਗ ਦੇ ਨਾਲ ਤੁਹਾਨੂੰ ਸਾਰਾ ਕੰਮ ਮਿਲੂਗਾ ਜੀ। ਤੁਸੀਂ ਡਿਜ਼ਾਈਨਿੰਗ ਵਗੈਰਾ ਚੇਂਜ ਕਰਾ ਸਕਦੇ ਹੋ, ਜੇ ਘੇਰੇ ਤੇ ਕੰਮ ਕਰਾਉਣਾ ਘੇਰੇ ਤੇ ਵੀ ਕਰਵਾ ਸਕਦੇ ਹੋ। ਬਹੁਤ ਹੀ ਸੋਹਣੇ ਬਣ ਕੇ ਰੈਡੀ ਹੋਏ ਨੇ। ਇੱਕ ਹੋਰ ਬਹੁਤ ਹੀ ਪਿਆਰਾ ਜਿਹਾ ਡਿਜ਼ਾਈਨ ਤੁਹਾਨੂੰ ਦਿਖਾਉਣੇ ਆ। ਇਹਨਾਂ ਦੀਆਂ ਬਾਟਮਸ ਸਾਰਿਆਂ ਦੀਆਂ ਪਲੇਨ ਹੀ ਰਹਿਣਗੀਆਂ। ਜਿਹੜੇ ਸੈਂਟਰ ਵਾਲੇ ਨੇ, ਇਹਨਾਂ ਦੀਆਂ ਟਾਈ ਡਾਈ ਬਾਟਮਸ ਆਈਆਂ ਸੀ ਤੇ ਆਪਾਂ ਟਾਈ ਡਾਈ ਹੀ ਰੈਡੀ ਕੀਤੀਆਂ ਨੇ। ਸਟ੍ਰੇਟ ਸਲਵਾਰ ਬਣਵਾਈਆਂ ਨੇ, ਜ਼ਿਆਦਾਤਰ ਅੱਜ ਕੱਲ੍ਹ ਸਟ੍ਰੇਟ ਹੀ ਪਾ ਰਹੇ ਨੇ। ਇਹ ਆ ਗਿਆ ਜੀ ਲਵੈਂਡਰ ਕਲਰ।
ਇਹ ਥੋੜਾ ਸੋਬਰ ਜਿਹੀ ਲੁੱਕ ਵਾਲਾ ਬਣਾਉਣਾ ਸੀ ਜੀ, ਆਪਾਂ ਬੇਸ ਕਲਰ ਦੀ ਹੀ ਜਿਹੜੀ ਹੈ ਲੈਸ ਐਡ ਔਨ ਕੀਤੀ ਹੈ। ਜੇ ਆਪਾਂ ਮਲਟੀ ਕਰਦੇ ਥੋੜਾ ਜਿਹਾ ਉਹ ਹਨਾ ਅਵੋਇਡ ਹੀ ਕਰਦੇ ਨੇ, ਐਵੇਂ ਦੀ ਚੀਜ਼ ਪਾ ਕੇ ਜ਼ਿਆਦਾ ਖੁਸ਼ ਨੇ। ਤਾਂ ਆਪਾਂ ਨੇ ਬੇਸ ਕਲਰ ਦੀ ਬਣਾਈ ਹੈ ਜੀ। ਟਾਈ ਡਾਈ ਦੁਪੱਟਾ ਇਸ ਤਰ੍ਹਾਂ ਦਾ ਹੋਇਆ ਹੋਇਆ, ਸੈਂਟਰ 'ਚ ਬਾਕਸ ਬਣਿਆ ਹੋਇਆ ਤੇ ਦੇਖ ਸਕਦੇ ਹੋ ਤੁਸੀਂ, ਬਹੁਤ ਹੀ ਸੋਹਣਾ ਜਿਹਾ ਨੈਕ ਬਣ ਕੇ ਰੈਡੀ ਹੋਇਆ। ਤੁਸੀਂ ਵੀ ਐਵੇਂ ਦਾ ਨੈਕ ਜਿਹੜਾ ਬਣਵਾ ਸਕਦੇ ਹੋ ਆਪਣੇ ਸੂਟ ਤੇ। ਸਕਰੀਨਸ਼ਾਟ ਲੈ ਲਿਆ ਕਰੋ ਜੇ ਤੁਹਾਡੇ ਆਰਡਰ ਚੱਲ ਰਹੇ ਨੇ, ਤੁਸੀਂ ਆਪਣੇ ਸੂਟ ਤੇ ਵੀ ਐਵੇਂ ਦੀ ਡਿਜ਼ਾਈਨਿੰਗ ਕਰਾਉਣੀ ਹੈ ਤਾਂ ਤੁਸੀਂ ਸਕਰੀਨਸ਼ਾਟ ਲੈ ਕੇ ਸਾਨੂੰ ਭੇਜ ਦਿਆ ਕਰੋ ਵੀ ਸਾਡੇ ਸੂਟ ਤੇ ਇਹ ਵਾਲੀ ਡਿਜ਼ਾਈਨਿੰਗ ਹੈ ਜਿਹੜੀ ਕੀਤੀ ਜਾਵੇ। ਇਸ ਤਰ੍ਹਾਂ ਬਾਹਾਂ ਤੇ ਵੀ ਇਸ ਤਰ੍ਹਾਂ ਲੇਸ ਦਿੱਤੀ ਹੈ ਤੇ ਚਾਕਾਂ ਤੇ ਵੀ। ਬਹੁਤ ਸੋਹਣਾ ਬਣਿਆ ਜੀ ਸੂਟ। ਜੇ ਇਹਨਾਂ ਚੋਂ ਤੁਹਾਨੂੰ ਕੋਈ ਵੀ ਡਿਜ਼ਾਈਨ ਪਸੰਦ ਆਉਂਦਾ ਹੈ, ਬਾਕੀ ਤੁਹਾਨੂੰ ਪ੍ਰਿੰਟ ਵੀ ਅਵੇਲੇਬਲ ਹੋ ਜਾਣਗੇ, ਸੇਮ ਪ੍ਰਿੰਟ ਮਿਲ ਜਾਣਗੇ, ਉਹਨੂੰ ਪੀਚ ਵਾਲੇ ਨੂੰ ਛੱਡ ਕੇ ਤੁਸੀਂ ਇਹ ਵੀ ਹੈ ਨਾ ਬਾਈ ਕਰ ਸਕਦੇ ਹੋ। ਬਾਕੀ ਪ੍ਰਿੰਟ ਆਪਣੇ ਕੋਲੇ ਬਰਬਰੀ ਤੇ ਬਹੁਤ ਨੇ। ਤੁਸੀਂ WhatsApp group ਹੈ ਜਿਹੜਾ ਆਪਣਾ, ਜੇ ਤੁਸੀਂ ਸਾਨੂੰ WhatsApp ਤੇ ਮੈਸੇਜ ਕਰੋਗੇ, WhatsApp group show ਹੋਊਗਾ, ਲਿੰਕ ਸ਼ੋ ਹੋਊਗਾ, ਤੁਸੀਂ ਉਸ 'ਚ ਐਡ ਔਨ ਹੋ ਸਕਦੇ ਹੋ। ਤੇ ਜੇ ਉਸ 'ਚ ਨਾ ਆਪਣੇ ਡੇਲੀ ਪ੍ਰਿੰਟ ਪੈਂਦੇ ਨੇ ਜੀ, ਤੁਸੀਂ ਉਹਨਾਂ 'ਚੋਂ ਵੀ ਚੂਜ਼ ਕਰਕੇ ਆਪਣੇ ਸੂਟ ਬਣਵਾ ਸਕਦੇ ਹੋ। ਓਕੇ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਫਿਰ ਨਵੀਂ ਵੀਡੀਓ 'ਚ ਮਿਲਾਂਗੇ ਸੋਹਣੇ ਸੋਹਣੇ ਸੂਟਾਂ ਦੇ ਨਾਲ।